Punjab 24x7 TV ਦੇ ਤੀਸਰੀ ਅੱਖ ਪ੍ਰੋਗਰਾਮ ਵਿੱਚ ਤੁਹਾਡਾ ਸਭ ਦਾ ਕਰਦੇ ਹਾਂ ਸਵਾਗਤ। ਮੈਂ ਹਾਂ Harjit Singh Gill. ਅੱਜ ਦੇ ਇਸ ਪ੍ਰੋਗਰਾਮ ਵਿੱਚ ਅਸੀਂ Punjab ਵਿੱਚ ਧਰਮ ਪਰਿਵਰਤਨ ਨੂੰ ਲੈ ਕੇ ਚੱਲ ਰਹੇ ਵਾਵੇਲੇ ਬਾਰੇ ਇੱਕ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦੇ ਹਾਂ, ਕਿਉਂਕਿ ਅੱਜ ਕੱਲ੍ਹ ਬਹੁਤ ਕਿਹਾ ਜਾ ਰਿਹਾ ਹੈ, ਖਾਸ ਕਰਕੇ ਭਾਰਤ ਦੇ ਜਿਹੜੇ ਹਿੰਦੀ ਚੈਨਲ ਨੇ, ਜਿਨ੍ਹਾਂ ਨੂੰ ਸੋ ਕਾਲਡ ਨੈਸ਼ਨਲ ਚੈਨਲ ਕਿਹਾ ਜਾਂਦਾ, ਉਹ ਬੜੇ ਜ਼ੋਰ ਸ਼ੋਰ ਨਾਲ ਪ੍ਰਚਾਰ ਕਰ ਰਹੇ ਹਨ ਕਿ Punjab ਦੇ ਵਿੱਚ ਈਸਾਈ ਧਰਮ ਦਾ ਪ੍ਰਭਾਵ ਬਹੁਤ ਵੱਧ ਰਿਹਾ ਹੈ ਤੇ ਬਹੁਤ ਸਾਰੇ ਸਿੱਖ ਪੰਥ ਦੇ ਲੋਕ ਜਿਹੜੇ ਆ ਉਹ ਈਸਾਈ ਧਰਮ ਜਿਹੜਾ ਉਹ ਧਾਰਨ ਕਰ ਰਹੇ ਨੇ। ਪਰ ਇਹਦੇ ਬਾਰੇ ਸਰਬਜੀਤ ਧਾਲੀਵਾਲ ਜਿਹੜੇ BBC Punjabi ਲਈ ਉਹਨਾਂ ਨੇ ਇੱਕ ਰਿਪੋਰਟ ਤਿਆਰ ਕੀਤੀ ਆ, ਉਹਦੇ ਵਿੱਚੋਂ ਕੁਝ ਚੀਜ਼ਾਂ ਤੇ ਕੁਝ ਅਸੀਂ ਹੋਰ ਜੋੜ ਕੇ ਤੁਹਾਡੀ ਸੇਵਾ 'ਚ ਪੇਸ਼ ਕਰ ਰਹੇ ਹਾਂ। ਸੋ ਜਿਹੜਾ ਇਹ ਡੇਰਾਵਾਦ ਦਾ ਅਸਰ ਆ, ਹੁਣ ਕ੍ਰਿਸਚੈਨਿਟੀ ਤੇ ਵੀ ਹੋਣਾ ਸ਼ੁਰੂ ਹੋ ਗਿਆ। ਕ੍ਰਿਸਚੈਨਿਟੀ ਜਿਹੜੀ ਆ ਉਹਨੂੰ ਵੀ ਡੇਰਾਵਾਦ ਨੇ ਅਗਵਾ ਕਰ ਲਿਆ। Punjab ਵਿੱਚ ਨਿੱਜੀ ਡੇਰਿਆਂ ਦੀ ਭਰਮਾਰ ਹੈ ਤੇ ਜਿਹੜੇ ਡੇਰੇਦਾਰ ਨੇ ਉਹਨਾਂ ਦੇ ਕੁਝ ਕੁ ਕਰਮ ਵੀ ਜਿਹੜੇ ਆ ਉਹ ਸਾਹਮਣੇ ਆਉਣੇ ਸ਼ੁਰੂ ਹੋ ਗਏ ਆ। ਸੋ ਈਸਾਈ ਧਰਮ ਦੇ ਆਪੇ ਬਣੇ ਕੁਝ ਪਾਦਰੀਆਂ ਵੱਲੋਂ ਧਰਮ ਪਰਿਵਰਤਨ ਦੀਆਂ ਚਰਚਾਵਾਂ ਤੇ ਹਨ, ਪਰ ਦਰਅਸਲ ਇਹਨਾਂ ਪਾਦਰੀਆਂ ਤੇ ਇਹਨਾਂ ਵੱਲੋਂ ਬਣਾਏ ਚਰਚਾਂ ਦਾ ਕ੍ਰਿਸਚੈਨਿਟੀ ਨਾਲ ਕੋਈ ਵੀ ਲੈਣਾ ਦੇਣਾ ਨਹੀਂ। ਇਹਨਾਂ ਡੇਰਿਆਂ ਦਾ ਤੋਂ ਸਭ ਤੋਂ ਵੱਡਾ ਖਤਰਾ ਤਾਂ ਖੁਦ ਈਸਾਈ ਧਰਮ ਤੇ ਉਸ ਦੇ ਪਰੰਪਰਾਗਤ ਚਰਚਾਂ ਨੂੰ ਹੀ ਹੈ। ਈਸਾਈ ਧਰਮ ਨੂੰ ਮੰਨਣ ਵਾਲੇ ਲੋਕ ਈਸਾ ਮਸੀਹ ਨੂੰ ਮੰਨਦੇ ਨੇ, ਪਰ ਇਹ ਨਿੱਜੀ ਡੇਰਿਆਂ ਦੇ ਮੁਖੀ ਦੇ ਸ਼ਰਧਾਲੂ ਜਿਹੜੇ ਨੇ ਉਹ ਇਹਨਾਂ ਡੇਰਿਆਂ ਨੂੰ ਮੰਨਣ ਲੱਗੇ ਹਨ, ਜਿੱਥੇ ਈਸਾ ਮਸੀਹ ਤੇ ਈਸਾਈਅਤ ਨਾਂ ਦੀ ਕੋਈ ਵੀ ਚੀਜ਼ ਨਹੀਂ, ਉਹ ਸਭ ਕੁਝ ਗਾਇਬ ਹੈ। ਇਹ ਸਭ ਕੁਝ ਬਾਹਰਲੇ ਧਰਮਾਂ ਤੋਂ ਆ ਕੇ ਈਸਾਈ ਧਰਮ ਦੇ ਨਾਮ ਹੇਠ ਆਪਣੇ ਡੇਰੇ ਖੋਲ੍ਹ ਕੇ ਲੋਕਾਂ ਨੂੰ ਪਿੱਛੇ ਲਾਉਣ ਦਾ ਇੱਕ ਮਾਮਲਾ ਨਜ਼ਰ ਆਉਂਦਾ ਹੈ। ਇਸ ਗੱਲ ਨੂੰ ਇੰਜ ਵੀ ਸਮਝਿਆ ਜਾ ਸਕਦਾ ਹੈ ਕਿ ਜਿਵੇਂ ਨਿੱਜੀ ਦੁੱਖਾਂ ਤਕਲੀਫਾਂ ਤੋਂ ਪਰੇਸ਼ਾਨ ਲੋਕ ਦੂਜੇ ਧਰਮਾਂ ਦੇ ਡੇਰਿਆਂ ਉੱਤੇ ਜਾਂਦੇ ਹਨ, ਉਵੇਂ ਹੀ ਹੁਣ ਇੱਥੇ ਵੀ ਭੀੜਾਂ ਜੁਟ ਰਹੀਆਂ ਹਨ। Punjab ਵਿੱਚ ਖਾਸ ਕਰਕੇ ਦੁਆਬੇ ਦੇ ਇਲਾਕੇ ਵਿੱਚ ਮੁਸਲਮ ਕਬਰਾਂ ਨੂੰ ਕੁਝ ਕੁ ਚਤਰ ਚਲਾਕ ਲੋਕਾਂ ਨੇ ਡੇਰਿਆਂ ਵਿੱਚ ਤਬਦੀਲ ਕਰਕੇ ਲੋਕਾਂ ਦੇ ਦੁੱਖਾਂ ਨੂੰ ਦੂਰ ਕਰਨ ਦੇ ਨਾਂ ਹੇਠ ਪ੍ਰਚਲਿਤ ਕੀਤਾ ਅਤੇ ਕੁਝ ਕੁ ਆਪਣੇ ਆਪ ਨੂੰ ਸੂਫੀ ਪਰੰਪਰਾ ਨਾਲ ਜੁੜੇ ਹੋਏ ਅਖਵਾਉਂਦੇ ਪੰਜਾਬੀ ਗਾਇਕਾਂ ਨੇ ਇਸ ਨੂੰ ਹਵਾ ਦਿੱਤੀ, ਜਿੱਥੇ ਸਮਾਜਿਕ ਤੇ ਆਰਥਿਕ ਪਰੇਸ਼ਾਨੀਆਂ ਤੋਂ ਝੰਬੇ ਲੋਕ ਆਸਰਾ ਭਾਲਣ ਲਈ ਪਹੁੰਚਣੇ ਸ਼ੁਰੂ ਹੋ ਗਏ। ਸਪਸ਼ਟ ਹੈ ਕਿ ਅਜਿਹੇ ਡੇਰਿਆਂ ਕੋਲ ਲੋਕਾਂ ਦੇ ਇਹਨਾਂ ਦੁੱਖਾਂ ਦਾ ਕੋਈ ਹੱਲ ਜਾਂ ਇਲਾਜ ਜਾਂ ਕੋਈ ਹੋਰ ਤੋੜ ਨਹੀਂ ਹੁੰਦਾ, ਸਗੋਂ ਮਨੁੱਖੀ ਮਾਨਸਿਕਤਾ ਦੀਆਂ ਕਮਜ਼ੋਰੀਆਂ ਦਾ ਲਾਹਾ ਲੈਂਦੇ ਹੋਏ ਦੂਹਰੀ ਤੀਹਰੀ ਲੁੱਟ ਕਰਦੇ ਹਨ। ਇਹਨਾਂ ਮਸਤਾਂ ਦੇ ਡੇਰਿਆਂ ਵਿੱਚ ਕੁਝ ਲੋਕ ਤਾਂ ਜ਼ਿੰਦਗੀ ਤੋਂ ਉਪਰਾਮ ਹੋ ਕੇ, ਯਾਨੀ ਕਿ ਫਰਸਟ੍ਰੇਸ਼ਨ ਦਾ ਸ਼ਿਕਾਰ ਹੋ ਕੇ ਚਿਲਮਾਂ ਤੇ ਨਸ਼ਿਆਂ ਦਾ ਰੁਖ ਕਰ ਲੈਂਦੇ ਨੇ ਤੇ ਕੁਝ ਲੋਕ ਜਿਹੜੇ ਨੇ ਉਹ ਆਪਣੀ ਮੰਦੀ ਆਰਥਿਕਤਾ ਦਾ ਸੁਧਾਰ ਕਰਨ ਦੇ ਨਾਂ ਹੇਠ ਬਚਿਆ ਖੁਚਿਆ ਘਰ ਭਾਂਡਾ ਵੀ ਵੇਚ ਵੱਟ ਕੇ ਗੁਆ ਬੈਠਦੇ ਹਨ। ਇਹਨਾਂ ਹੀ ਡੇਰਿਆਂ ਦਾ ਦੂਜਾ ਛੋਟਾ ਰੂਪ ਦੂਰ ਦੁਰਾਡੇ ਦੇ ਪਿੰਡਾਂ ਵਿੱਚ ਧਾਗੇ ਤਵੀਤ ਕਰਨ ਵਾਲੇ ਤੇ ਪੁੱਛਾਂ ਦੇਣ ਵਾਲੇ ਲੋਕ ਹਨ, ਜੋ ਕਾਲੇ ਜਾਦੂ ਅਤੇ ਤੰਤਰ ਵਿਦਿਆ ਹੋਣ ਦਾ ਪਖੰਡ ਭਰਿਆ ਦਾਅਵਾ ਕਰਦੇ ਹਨ। ਹੈਰਾਨੀ ਭਰੀ ਗੱਲ ਇਹ ਵੀ ਹੈ ਕਿ ਕੁਝ ਕੁ ਪਿੰਡਾਂ ਦੇ ਗ੍ਰੰਥੀ ਵੀ ਟੂਣੇ ਟਮਾਣੇ ਤੇ ਪੇੜਾ ਆਦਿ ਕਰਨ ਵਾਲੇ ਕੰਮ ਕਰਦੇ ਰਹੇ ਹਨ ਤੇ ਕਰ ਰਹੇ ਹਨ। ਹਾਲਾਂਕਿ ਸਮਾਜ ਵਿੱਚ ਕੁਝ ਕੁ ਜਾਗਰਤੀ ਆਉਣ ਤੋਂ ਬਾਅਦ ਇਹ ਕੰਮ ਕੁਝ ਘਟਿਆ ਹੈ, ਪਰ ਨਾਲ ਦੀ ਨਾਲ ਹੀ ਗੁਰਦੁਆਰਿਆਂ ਦੇ ਬਰਾਬਰ ਜਾਂ ਇਸ ਤੋਂ ਵੀ ਕਿਤੇ ਵੱਧ ਸੰਪਰਦਾਵਾਂ ਅਤੇ ਡੇਰੇ ਹੋਂਦ ਵਿੱਚ ਆ ਗਏ ਨੇ, ਜੋ ਨਿਰੰਤਰ ਲੋਕਾਂ ਦੇ ਦੁੱਖ ਤਕਲੀਫਾਂ, ਅਗਿਆਨਤਾ ਅਤੇ ਧਾਰਮਿਕ ਬੇਸਮਝੀ ਭਰੀ ਅਗਿਆਨਤਾ ਦੀਆਂ ਭਾਵਨਾਵਾਂ ਨੂੰ ਕੈਸ਼ ਕਰਕੇ ਵੱਧ ਫੁੱਲ ਰਹੇ ਹਨ। ਹਿੰਦੂ ਮਤ ਵਿੱਚ ਵੀ ਪੰਡਤ ਅਤੇ ਪ੍ਰੋਹਤ ਸਦੀਆਂ ਤੋਂ ਜੋਤਿਸ਼ ਨੂੰ ਵਿਦਿਆ ਤੇ ਵਿਗਿਆਨ ਦੱਸਦੇ ਹੋਏ ਲੋਕਾਂ ਨੂੰ ਗੁੰਮਰਾਹ ਕਰਦੇ ਆ ਰਹੇ ਹਨ। ਅਦਭੁਤ ਗੱਲ ਤਾਂ ਇਹ ਹੈ ਕਿ ਅਜੋਕਾ ਮਾਡਰਨ ਵਿੱਦਿਅਕ ਢਾਂਚਾ ਅਤੇ ਸਾਇੰਸ ਯੁੱਗ ਵੀ ਇਹਨਾਂ ਗਲਤ ਧਾਰਨਾਵਾਂ ਤੋਂ ਮਨੁੱਖ ਦਾ ਪਿੱਛਾ ਨਹੀਂ ਛੁਡਵਾ ਸਕਿਆ। ਢੇਰਾਂ ਦੇ ਢੇਰ ਡਿਗਰੀਆਂ ਚੁੱਕੀ ਫਿਰਦੇ ਆਧੁਨਿਕ ਸਮੇਂ ਦੇ ਬਹੁਤਾਤ ਵਿੱਚ ਆਪਣੇ ਆਪ ਨੂੰ ਐਜੂਕੇਟਡ ਅਖਵਾਉਂਦੇ ਲੋਕ ਵੀ ਵਿਦੇਸ਼ ਜਾਣ, ਨੌਕਰੀ ਨਾ ਮਿਲਣ ਜਾਂ ਕਿਸੇ ਹੋਰ ਸਮਾਜਿਕ ਪਰੇਸ਼ਾਨੀ ਦੇ ਸਮੇਂ ਅਜਿਹੇ ਪਖੰਡੀਆਂ ਦਾ ਹੀ ਆਸਰਾ ਭਾਲਦੇ ਹਨ। ਹੁਣ ਗੱਲ ਕਰਦੇ ਹਾਂ Punjab ਵਿੱਚ ਵੱਧ ਫੁੱਲ ਰਹੇ ਇਹਨਾਂ ਧਾਰਮਿਕ ਚਰਚਾਂ ਦੀ। ਈਸਾਈ ਧਰਮ ਦੇ ਵਿੱਚ ਕਿੰਨੇ ਵਰਗ ਹਨ ਅਤੇ ਮੁੱਖ ਧਾਰਾ ਦੇ ਚਰਚਾਂ ਦੇ ਆਪਣੇ ਕੁਝ ਸਿਧਾਂਤ ਵੀ ਹਨ, ਇਹ ਤੇ ਗੱਲ ਕਰਦੇ ਹਾਂ। ਈਸਾਈ ਧਰਮ ਦੇ ਵਿੱਚ ਵੀ ਵੱਖ-ਵੱਖ ਕਈ ਵਰਗ ਹਨ। ਇਹਨਾਂ ਵਿੱਚ Roman Catholic Church, Church of North India, CNI, Salvation Army, Methodist Church ਸਮੇਤ ਕੁਝ ਨਿੱਜੀ ਤੌਰ ਤੇ ਵੀ ਪ੍ਰਚਾਰਕ ਦਾ ਕੰਮ ਕਰਦੇ ਹਨ। ਜੇਕਰ ਸਿੱਧੇ ਸ਼ਬਦਾਂ ਵਿੱਚ ਆਖਣਾ ਹੋਵੇ ਤਾਂ ਈਸਾਈ ਧਰਮ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਂਗ ਕੋਈ ਸੁਪਰੀਮ ਬਾਡੀ ਨਹੀਂ ਜੋ ਸਭ ਨੂੰ ਕੰਟਰੋਲ ਕਰ ਸਕੇ। ਡਾਇਓਸਿਸ ਆਫ ਅੰਮ੍ਰਿਤਸਰ ਇਸ ਦੇ ਵੱਡੇ ਕੇਂਦਰ ਹਨ ਅਤੇ ਜੋ ਪੂਰੀ ਤਰ੍ਹਾਂ ਸੰਗਠਿਤ ਹਨ ਅਤੇ ਇਹਨਾਂ ਦੀ ਅਗਵਾਈ ਬਿਸ਼ਪ ਵੱਲੋਂ ਕੀਤੀ ਜਾਂਦੀ ਹੈ। BBC Punjabi ਨਾਲ ਗੱਲਬਾਤ ਕਰਦਿਆਂ ਡਾਇਓਸਿਸ ਆਫ ਅੰਮ੍ਰਿਤਸਰ ਦੇ ਬਿਸ਼ਪ ਡਾਕਟਰ ਪ੍ਰਦੀਪ ਕੁਮਾਰ ਸੁਮੰਤ ਰਾਏ ਮੁਤਾਬਕ Punjab ਦੇ ਪ੍ਰਮੁੱਖ ਚਰਚ ਮੇਨ ਲਾਈਨ ਚਰਚ ਦਾ ਇਹਨਾਂ ਆਜ਼ਾਦ ਚਰਚਾਂ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਇਹ ਡੇਰਿਆਂ ਵਾਂਗ ਕੰਮ ਕਰਦੇ ਹਨ ਤੇ ਇਹ ਸਾਨੂੰ ਜਵਾਬਦੇਹ ਵੀ ਨਹੀਂ ਹਨ। ਉਹਨਾਂ ਆਖਿਆ ਕਿ ਮੁੱਖ ਧਾਰਾ ਦੇ ਚਰਚਾਂ ਦੇ ਆਪਣੇ ਸਿਧਾਂਤ ਹਨ ਤੇ ਉਸ ਦੇ ਮੁਤਾਬਕ ਉਹ ਕੰਮ ਕਰਦੇ ਹਨ, ਜਦ ਕਿ ਇਹ ਆਜ਼ਾਦ ਚਰਚ ਜਾਂ ਡੇਰੇ ਆਪਣੇ ਹਿਸਾਬ ਨਾਲ ਹੀ ਕੰਮ ਕਰ ਰਹੇ ਹਨ। ਉਹਨਾਂ ਆਖਿਆ ਕਿ ਜੇਕਰ ਪ੍ਰਮੁੱਖ ਚਰਚ ਵਿੱਚ ਕੋਈ ਪਾਸਟਰ ਬਣਦਾ ਹੈ ਤਾਂ ਇਹਦੇ ਲਈ ਘੱਟ ਤੋਂ ਘੱਟ 6 ਤੋਂ 7 ਸਾਲ ਲੱਗਦੇ ਹਨ, ਜਦ ਕਿ ਇਹਨਾਂ ਡੇਰਿਆਂ ਵਿੱਚ ਇਹੋ ਜਿਹਾ ਕੁਝ ਵੀ ਨਹੀਂ।
ਨਿੱਜੀ ਡੇਰਿਆਂ ਦੀ ਭਰਮਾਰ ਬਾਰੇ ਜਾਣਕਾਰਾਂ ਦੀ ਰਾਏ ਇਹ ਹੈ ਕਿ Punjab ਵਿੱਚ ਈਸਾਈ ਧਰਮ ਦੇ ਪ੍ਰਚਾਰ ਅਤੇ ਈਸਾਈ ਡੇਰਿਆਂ ਦੇ ਵੱਧ ਰਹੇ ਉਭਾਰ ਬਾਰੇ ਟਿੱਪਣੀ ਕਰਦਿਆਂ Punjab ਯੂਨੀਵਰਸਿਟੀ ਵਿੱਚ ਸਮਾਜ ਸ਼ਾਸਤਰ ਦੇ ਪ੍ਰੋਫੈਸਰ ਐਮੈਨੂਅਲ ਨਾਹਰ ਕਹਿੰਦੇ ਹਨ ਕਿ ਧਰਮ ਦਾ ਸਹਾਰਾ ਲੈ ਕੇ ਜੇਕਰ ਕੋਈ ਵਿਅਕਤੀ ਇਸ ਦਾ ਕਾਰੋਬਾਰ ਕਰਦਾ ਹੈ ਤਾਂ ਉਹ ਗਲਤ ਹੈ ਅਤੇ Punjab ਦੇ ਸਥਾਪਿਤ ਚਰਚਾਂ ਯਾਨੀ ਕਿ ਮੇਨ ਸਟ੍ਰੀਮ ਚਰਚ ਨੂੰ ਨਿੱਜੀ ਡੇਰਿਆਂ ਤੋਂ ਸਭ ਤੋਂ ਵੱਧ ਖਤਰਾ ਹੈ। ਪ੍ਰੋਫੈਸਰ ਨਾਹਰ ਦੇ ਮੁਤਾਬਕ Punjab ਵਿੱਚ 95% ਮਿਨਿਸਟਰੀਆਂ ਯਾਨੀ ਕਿ ਚਰਚ ਜਿਹੜੇ ਬਣ ਰਹੇ ਨੇ, ਦੂਜੇ ਧਰਮਾਂ ਤੋਂ ਆਏ ਲੋਕਾਂ ਵੱਲੋਂ ਸਥਾਪਿਤ ਕੀਤੇ ਗਏ ਹਨ ਅਤੇ ਇਹਨਾਂ ਨੂੰ ਮੰਨਣ ਵਾਲੇ ਲੋਕ ਵੀ ਪੈਦਾਇਸ਼ੀ ਤੌਰ ਤੇ ਈਸਾਈ ਹੈ ਹੀ ਨਹੀਂ। ਉਹਨਾਂ ਆਖਿਆ ਕਿ ਪਾਦਰੀ ਬਣਨ ਦੀ ਇੱਕ ਪ੍ਰਕਿਰਿਆ ਹੈ, ਪਰ ਨਿੱਜੀ ਡੇਰਿਆਂ ਦੇ ਪਾਸਟਰਾਂ ਦੀ ਨਾ ਤਾਂ ਕੋਈ ਟ੍ਰੇਨਿੰਗ ਤੇ ਨਾ ਹੀ ਕੋਈ ਪੜ੍ਹਾਈ ਹੈ। Punjab ਘੱਟ ਗਿਣਤੀ ਕਮਿਸ਼ਨ ਦੇ ਸਾਬਕਾ ਚੇਅਰਮੈਨ ਪ੍ਰੋਫੈਸਰ ਨਾਹਰ ਦੱਸਦੇ ਹਨ ਕਿ ਨਿੱਜੀ ਡੇਰੇ ਇੰਨੇ ਜ਼ਿਆਦਾ ਵੱਡੇ ਆਕਾਰ ਲੈ ਚੁੱਕੇ ਨੇ ਕਿ ਇਹ ਸੂਬੇ ਦੀ ਸਿਆਸਤ ਨੂੰ ਵੀ ਪ੍ਰਭਾਵਿਤ ਕਰਨ ਲੱਗ ਪਏ ਹਨ। ਪ੍ਰੋਫੈਸਰ ਨਾਹਰ ਇਹ ਵੀ ਆਖਦੇ ਨੇ ਕਿ ਈਸਾਈ ਧਰਮ ਨਾਲ ਜੁੜੇ ਲੋਕ ਇਸ ਸਮੇਂ Punjab ਵਿੱਚ ਕਈ ਸਮਾਜਿਕ ਸਮੱਸਿਆਵਾਂ ਦਾ ਸਾਹਮਣਾ ਕਰ ਰਹੇ ਹਨ, ਪਰ ਇਹਨਾਂ ਨਿੱਜੀ ਡੇਰਿਆਂ ਦਾ ਇਹਨਾਂ ਸਮੱਸਿਆਵਾਂ ਵੱਲ ਕੋਈ ਵੀ ਧਿਆਨ ਨਹੀਂ ਹੈ ਅਤੇ ਇਹਨਾਂ ਨਾਲ ਜੋ ਲੋਕ ਜੁੜੇ ਹੋਏ ਨੇ ਉਹ ਜਦੋਂ ਕਿ ਈਸਾਈ ਧਰਮ ਨੂੰ ਮੰਨਣ ਵਾਲੇ ਈਸਾ ਮਸੀਹ ਨੂੰ ਮੰਨਦੇ ਹਨ। ਜਾਣਕਾਰ ਮੰਨਦੇ ਹਨ ਕਿ ਇਹ ਧਰਮ ਪਰਿਵਰਤਨ ਦਾ ਮਾਮਲਾ ਹੈ ਹੀ ਨਹੀਂ, ਬਲਕਿ ਇਹ ਕੁਝ ਧਰਮਾਂ ਤੋਂ ਆ ਕੇ ਈਸਾਈ ਧਰਮ ਦੇ ਨਾਂ ਹੇਠ ਆਪਣੇ ਡੇਰੇ ਖੋਲ੍ਹ ਕੇ ਲੋਕਾਂ ਨੂੰ ਪਿੱਛੇ ਲਾਉਣ ਦਾ ਮਾਮਲਾ ਹੈ। ਇਸ ਗੱਲ ਨੂੰ ਇੰਜ ਵੀ ਸਮਝਿਆ ਜਾ ਸਕਦਾ ਹੈ ਕਿ ਜਿਵੇਂ ਨਿੱਜੀ ਦੁੱਖਾਂ ਤਕਲੀਫਾਂ ਤੋਂ ਪਰੇਸ਼ਾਨ ਲੋਕ ਧਰਮਾਂ ਦੇ ਹੋਰ ਦੂਜੇ ਧਰਮਾਂ ਦੇ ਡੇਰਿਆਂ ਉੱਤੇ ਜਾਂਦੇ ਹਨ, ਉਵੇਂ ਹੀ ਇੱਥੇ ਵੀ ਭੀੜਾਂ ਜੁਟ ਰਹੀਆਂ ਹਨ। ਉਹਨਾਂ ਦੱਸਿਆ ਕਿ ਬੇਰੁਜ਼ਗਾਰੀ ਦੇ ਕਾਰਨ ਵੀ ਨੌਜਵਾਨ ਇਹਨਾਂ ਡੇਰਿਆਂ ਦੇ ਨਾਲ ਜੁੜ ਰਹੇ ਹਨ, ਕਿਉਂਕਿ ਇਹਨਾਂ ਵੱਲੋਂ ਨੌਜਵਾਨਾਂ ਨੂੰ ਵੱਖ-ਵੱਖ ਤਰ੍ਹਾਂ ਦੀਆਂ ਨੌਕਰੀਆਂ ਮੁਹੱਈਆ ਕਰਾਈਆਂ ਜਾ ਰਹੀਆਂ ਹਨ, ਜਿਨ੍ਹਾਂ ਵਿੱਚ ਇਹਨਾਂ ਡੇਰਿਆਂ ਦਾ ਸੁਰੱਖਿਆ ਪ੍ਰਬੰਧ, ਡੇਰਾ ਪ੍ਰਬੰਧ, ਸੋਸ਼ਲ ਮੀਡੀਆ ਟੀਮ ਡੇਰਿਆਂ ਦੇ ਪ੍ਰਮੁੱਖ ਤੌਰ ਤੇ ਇਹ ਸ਼ਾਮਲ ਹਨ। ਕੌਮੀ ਘੱਟ ਗਿਣਤੀ ਕਮਿਸ਼ਨ ਦੀ ਦਲੀਲ ਇਹ ਹੈ ਕਿ ਇਹਨਾਂ ਦੇ ਚੇਅਰਮੈਨ ਇਕਬਾਲ ਸਿੰਘ ਲਾਲਪੁਰਾ ਨੇ ਪਾਸਟਰਾਂ ਦੀਆਂ ਗਤੀਵਿਧੀਆਂ ਨੂੰ ਚਿੰਤਾ ਦਾ ਵਿਸ਼ਾ ਦੱਸਿਆ ਹੈ। ਇਕਬਾਲ ਸਿੰਘ ਲਾਲਪੁਰਾ ਨੇ ਆਖਿਆ ਹੈ ਕਿ ਭਾਵੇਂ ਸੁਪਰੀਮ ਕੋਰਟ ਕਿਸੇ ਨੂੰ ਵੀ ਕੋਈ ਵੀ ਧਰਮ ਮੰਨਣ ਤੇ ਪ੍ਰਚਾਰ ਕਰਨ ਦਾ ਅਧਿਕਾਰ ਦਿੰਦਾ ਹੈ, ਪਰ ਜੇਕਰ ਕੋਈ ਲਾਲਚ ਦੇ ਕੇ ਜਾਂ ਫਿਰ ਜ਼ਬਰਦਸਤੀ ਧਰਮ ਪਰਿਵਰਤਨ ਕਰਵਾਉਂਦਾ ਹੈ ਤਾਂ ਉਹ ਕਾਨੂੰਨ ਦੇ ਖਿਲਾਫ ਹੈ। ਉਹਨਾਂ ਦੱਸਿਆ ਕਿ ਦੇਸ਼ ਦੇ ਵੱਖ-ਵੱਖ ਸੂਬਿਆਂ, ਜਿਨ੍ਹਾਂ ਵਿੱਚ Punjab ਵੀ ਸ਼ਾਮਲ ਹੈ, ਤੋਂ ਉਹਨਾਂ ਨੂੰ ਜਬਰੀ ਧਰਮ ਪਰਿਵਰਤਨ ਦੀਆਂ ਕਈ ਸ਼ਿਕਾਇਤਾਂ ਪਿਛਲੇ ਸਮੇਂ ਤੋਂ ਮਿਲ ਰਹੀਆਂ ਹਨ ਅਤੇ ਇਸ ਬਾਬਤ ਉਹਨਾਂ ਸੂਬਾ ਸਰਕਾਰ ਨੂੰ ਲਿਖਿਆ ਵੀ ਹੈ, ਪਰ ਅਜੇ ਤੱਕ ਕਿਸੇ ਵੀ ਕਾਰਵਾਈ ਦੀ ਕੋਈ ਰਿਪੋਰਟ ਉਹਨਾਂ ਨੂੰ ਵੀ ਨਹੀਂ ਮਿਲੀ।
Punjab ਦੇ ਇਹੋ ਜਿਹੇ ਪਾਸਟਰਾਂ ਵਿੱਚ ਬਜਿੰਦਰ ਸਿੰਘ, ਅੰਕਰ ਨਰੂਲਾ ਅਤੇ ਹਰਪ੍ਰੀਤ ਸਿੰਘ ਦਿਓਲ ਪ੍ਰਮੁੱਖ ਹਨ। ਇਹਨਾਂ ਪਾਸਟਰਾਂ ਨੇ ਈਸਾਈ ਧਰਮ ਦੀ ਪੜ੍ਹਾਈ ਤੇ ਪ੍ਰਚਾਰਕ ਦੀ ਟ੍ਰੇਨਿੰਗ ਕਿੰਨੀ ਤੇ ਕਿੱਥੋਂ ਲਈ ਹੈ, ਇਹਦੇ ਬਾਰੇ ਕੋਈ ਵੀ ਜਾਣਕਾਰੀ ਜਾਂ ਵੇਰਵਾ ਨਹੀਂ ਮਿਲਦਾ, ਪਰ ਇਹਨਾਂ ਦੇ ਸੋਸ਼ਲ ਮੀਡੀਆ ਅਕਾਊਂਟਸ ਉੱਤੇ ਲੱਖਾਂ ਲੋਕ ਇਹਨਾਂ ਦੇ ਨਾਲ ਜੁੜੇ ਹੋਏ ਹਨ। Punjab ਵਿੱਚ ਇਹਨਾਂ ਤਿੰਨਾਂ ਹੀ ਵੱਡੇ ਈਸਾਈ ਡੇਰਿਆਂ ਤੋਂ ਇਲਾਵਾ ਕਈ ਹੋਰ ਪਾਸਟਰਾਂ ਨੇ ਵੀ ਆਪਣੀਆਂ ਦੁਕਾਨਾਂ ਜਾਂ ਡੇਰੇ ਸਥਾਪਿਤ ਕਰ ਲਏ ਹਨ। ਇਹਨਾਂ ਵਿੱਚੋਂ ਕੋਈ ਵੀ ਪੈਦਾਇਸ਼ੀ ਈਸਾਈ ਨਹੀਂ, ਬਲਕਿ ਦੂਜੇ ਧਰਮਾਂ ਤੋਂ ਈਸਾਈ ਧਰਮ ਅਪਣਾ ਕੇ ਪਾਸਟਰ ਬਣੇ ਹੋਏ ਹਨ। ਰੋਪੜ ਜ਼ਿਲ੍ਹੇ ਵਿੱਚ ਮੋਰਿੰਡਾ ਬੇਲਾ ਰੋਡ ਉੱਤੇ ਰਮਨ ਹੰਸ ਵੱਲੋਂ ਸਥਾਪਿਤ ਈਸਾਈ ਡੇਰਾ, ਬਟਾਲਾ ਦੇ ਹਰਪੁਰਾ ਪਿੰਡ ਵਿੱਚ ਪਾਸਟਰ ਗੁਰਨਾਮ ਸਿੰਘ ਖੇੜਾ ਦਾ ਡੇਰਾ, ਅੰਮ੍ਰਿਤਸਰ ਵਿੱਚ ਸੁਖਪਾਲ ਰਾਣਾ ਮਿਨਿਸਟਰੀ, ਬਨੂੜ ਵਿੱਚ Kanchan Mittal ministry, pastor Harjeet Sandhu ministry ਅਤੇ ਨਵਾਂ ਸ਼ਹਿਰ ਵਿੱਚ ਅੰਮ੍ਰਿਤ ਸੰਧੂ ਤੋਂ ਇਲਾਵਾ ਕਈ ਹੋਰ ਪਾਸਟਰਾਂ ਨੇ ਨਿੱਜੀ ਡੇਰੇ Punjab ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਕਾਇਮ ਕੀਤੇ ਹੋਏ ਹਨ। ਇਹ ਸਾਰੇ ਪਾਸਟਰ ਸੋਸ਼ਲ ਮੀਡੀਆ ਰਾਹੀਂ ਆਪਣਾ ਪ੍ਰਚਾਰ ਕਰਦੇ ਹਨ ਅਤੇ ਇਹਨਾਂ ਨਾਲ ਵੱਡੀ ਗਿਣਤੀ ਵਿੱਚ ਲੋਕ ਵੀ ਜੁੜੇ ਹੋਏ ਹਨ। Punjab ਵਿੱਚ ਇਸ ਸਮੇਂ ਕਿੰਨੇ ਪਾਸਟਰ ਸਰਗਰਮ ਹਨ, ਇਹਦਾ ਕੋਈ ਅਧਿਕਾਰਤ ਅੰਕੜਾ ਮੌਜੂਦ ਨਹੀਂ ਹੈ, ਪਰ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਪ੍ਰਧਾਨ ਗੌਰਵ ਮੁਤਾਬਕ ਉਹਨਾਂ ਦੀ ਸੰਸਥਾ ਨਾਲ ਕਰੀਬ 10,000 ਪਾਸਟਰ ਜੁੜੇ ਹੋਏ ਹਨ। ਨਿੱਜੀ ਡੇਰਿਆਂ ਦੇ ਪਾਸਟਰਾਂ ਵੱਲੋਂ ਬਿਮਾਰ ਵਿਅਕਤੀਆਂ ਨੂੰ ਠੀਕ ਕਰਨਾ, ਵਿਦੇਸ਼ ਜਾਣ ਲਈ ਪ੍ਰਾਰਥਨਾ ਕਰਨਾ, ਕੈਨੇਡਾ ਦੀ ਐਮਬੈਸੀ ਵੱਲੋਂ ਰੱਦ ਕੀਤੇ ਵੀਜ਼ੇ ਫਿਰ ਤੋਂ ਲਗਵਾਉਣਾ ਤੇ ਆਪਣੇ ਵਿਗੜੇ ਕੰਮ ਠੀਕ ਕਰਵਾਉਣ ਲਈ ਸਪੈਸ਼ਲ ਪ੍ਰਾਰਥਨਾ ਕਰਾਉਣ ਵਰਗੀਆਂ ਕਈ ਵੀਡੀਓ ਸੋਸ਼ਲ ਮੀਡੀਆ ਉੱਤੇ ਇਹਨਾਂ ਪਾਸਟਰਾਂ ਵੱਲੋਂ ਪਾਈਆਂ ਹੋਈਆਂ ਹਨ ਤੇ ਘੁੰਮ ਰਹੀਆਂ ਹਨ। ਇਸ ਤੋਂ ਇਲਾਵਾ ਫੋਨ ਉੱਤੇ ਵੀ ਇਹ ਪਾਸਟਰ ਪ੍ਰਾਰਥਨਾ ਕਰਨ ਦੀ ਸਹੂਲਤ ਆਪਣੇ ਨਾਲ ਜੁੜੇ ਲੋਕਾਂ ਨੂੰ ਦੇ ਦਿੰਦੇ ਹਨ। ਇਹ ਡੇਰੇ ਕੁਝ ਹੀ ਸਾਲਾਂ ਵਿੱਚ ਇੰਨੇ ਜ਼ਿਆਦਾ ਵੱਡੇ ਰੂਪ ਧਾਰਨ ਕਰ ਗਏ ਨੇ ਕਿ ਇਹ ਉਸ ਇਲਾਕੇ ਦੀ ਸਿਆਸਤ ਨੂੰ ਵੀ ਪ੍ਰਭਾਵਿਤ ਕਰਨ ਲੱਗੇ ਹਨ। ਅਕਸਰ ਵੋਟਾਂ ਸਮੇਂ ਵੱਖ-ਵੱਖ ਸਿਆਸੀ ਦਲਾਂ ਦੇ ਆਗੂ ਇਹਨਾਂ ਡੇਰਿਆਂ ਤੇ ਹਾਜ਼ਰੀ ਭਰਦੇ ਹੋਏ ਆਮ ਦੇਖੇ ਜਾ ਸਕਦੇ ਹਨ। ਕੁਝ ਸਮਾਂ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਤਤਕਾਲੀ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨਿੱਜੀ ਡੇਰਿਆਂ ਦੇ ਪਾਸਟਰਾਂ ਉੱਤੇ ਲੋਕਾਂ ਨੂੰ ਭਰਮਾ ਕੇ ਧਰਮ ਪਰਿਵਰਤਨ ਦੇ ਇਲਜ਼ਾਮ ਵੀ ਲਾ ਚੁੱਕੇ ਹਨ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਤਾਂ ਬਕਾਇਦਾ ਸੂਬੇ ਦੇ ਸਰਹੱਦੀ ਇਲਾਕਿਆਂ ਵਿੱਚ ਘਰ ਵਾਪਸੀ ਦੀ ਮੁਹਿੰਮ ਵੀ ਕਾਫੀ ਸਮੇਂ ਤੋਂ ਸ਼ੁਰੂ ਕੀਤੀ ਹੋਈ ਹੈ। ਪਾਸਟਰ ਬਜਿੰਦਰ ਸਿੰਘ ਦਾ ਪਿਛੋਕੜ ਕੀ ਹੈ, ਆਓ ਇਹਦੇ ਬਾਰੇ ਵੀ ਜਾਣਕਾਰੀ ਹਾਸਲ ਕਰਦੇ ਹਾਂ। ਪਾਸਟਰ ਬਜਿੰਦਰ ਸਿੰਘ ਦਾ ਸੰਬੰਧ ਹਰਿਆਣਾ ਦੇ ਕਰਨਾਲ ਜ਼ਿਲ੍ਹੇ ਨਾਲ ਹੈ, ਜੋ ਉੱਥੋਂ ਦੇ ਜਾਟ ਭਾਈਚਾਰੇ ਨਾਲ ਸੰਬੰਧਿਤ ਹੈ। ਉਹਨਾਂ ਦਾ ਚਰਚ ਜਿਹੜਾ ਹੈ ਉਹ ਪੂਰੇ ਦੇਸ਼ ਵਿੱਚ 260 ਇਕਾਈਆਂ ਉਹਨੇ ਬਣਾ ਲਈਆਂ ਹਨ ਤੇ ਸਭ ਤੋਂ ਵੱਡੀ ਬ੍ਰਾਂਚ ਮੁਹਾਲੀ ਜ਼ਿਲ੍ਹੇ ਦੇ ਨਿਊ ਚੰਡੀਗੜ੍ਹ ਅਤੇ ਜਲੰਧਰ ਦੇ ਤਾਜਪੁਰ ਪਿੰਡ ਵਿੱਚ ਹੈ, ਜਿਸ ਨੂੰ ਗਲੋਰੀ ਆਫ ਵਿਜ਼ਡਮ ਚਰਚ ਕਿਹਾ ਜਾਂਦਾ ਹੈ। ਗੁਰਦਾਸਪੁਰ ਤੇ ਅੰਮ੍ਰਿਤਸਰ ਵਿੱਚ ਵੀ ਇਹਨਾਂ ਦੀਆਂ ਵੱਡੀਆਂ ਇਕਾਈਆਂ ਹਨ। ਇਹ ਜਾਟ ਪਰਿਵਾਰ ਵਿੱਚ ਜੰਮੇ ਬਜਿੰਦਰ ਸਿੰਘ ਆਪਣੇ ਬਾਰੇ ਦੱਸਦੇ ਨੇ ਕਿ ਚਿੜਚਿੜਾ ਸੁਭਾਅ ਹੋਣ ਕਾਰਨ ਅਕਸਰ ਉਹ ਲੋਕਾਂ ਨਾਲ ਲੜਦੇ ਤੇ ਕੁੱਟਮਾਰ ਕਰਦੇ ਹੁੰਦੇ ਸਨ। ਬਾਅਦ ਵਿੱਚ ਕਤਲ ਦੇ ਇੱਕ ਮਾਮਲੇ ਵਿੱਚ ਉਹ ਜੇਲ੍ਹ ਵੀ ਗਏ ਅਤੇ ਜਿੱਥੇ ਉਹਨਾਂ ਈਸਾਈ ਧਰਮ ਅਪਣਾ ਲਿਆ ਸੀ। ਪਾਸਟਰ ਬਜਿੰਦਰ ਸਿੰਘ ਮਿਨਿਸਟਰੀ ਦੇ ਕੌਮੀ ਪ੍ਰਧਾਨ ਅਵਤਾਰ ਸਿੰਘ ਨੇ BBC Punjabi ਨੂੰ ਇਹ ਵੀ ਦੱਸਿਆ ਕਿ 2016 ਵਿੱਚ ਸਿਰਫ 100 ਲੋਕਾਂ ਦੇ ਨਾਲ ਪਾਸਟਰ ਬਜਿੰਦਰ ਸਿੰਘ ਨੇ ਮੋਹਾਲੀ ਜ਼ਿਲ੍ਹੇ ਦੇ ਨਿਊ ਚੰਡੀਗੜ੍ਹ ਇਲਾਕੇ ਵਿੱਚ ਕਿਰਾਏ ਦੀ ਜ਼ਮੀਨ ਉੱਤੇ ਮਿਨਿਸਟਰੀ ਦੀ ਸ਼ੁਰੂਆਤ ਕੀਤੀ ਸੀ ਅਤੇ ਇਸੇ ਸਾਲ ਜਲੰਧਰ ਦੇ ਤਾਜਪੁਰ ਵਿੱਚ ਵੀ 50 ਲੋਕਾਂ ਨਾਲ ਚਰਚ ਦੀ ਸ਼ੁਰੂਆਤ ਕੀਤੀ ਸੀ। ਅਵਤਾਰ ਸਿੰਘ ਦੱਸਦੇ ਨੇ ਕਿ ਹੁਣ ਮਿਨਿਸਟਰੀ ਦੀ ਇੱਕ ਵੱਡੀ ਸੰਸਥਾ ਬਣ ਚੁੱਕੀ ਹੈ, ਜਿਸ ਦੀਆਂ ਇਕਾਈਆਂ ਦੇਸ਼ ਦੇ ਨਾਲ-ਨਾਲ ਵਿਦੇਸ਼ਾਂ ਵਿੱਚ ਵੀ ਹਨ। ਨਿਊ ਚੰਡੀਗੜ੍ਹ ਵਿੱਚ ਪਾਸਟਰ ਬਜਿੰਦਰ ਸਿੰਘ ਦਾ ਡੇਰਾ ਬੇਸ਼ਕੀਮਤੀ ਜ਼ਮੀਨ ਉੱਤੇ ਕਈ ਏਕੜ ਵਿੱਚ ਫੈਲਿਆ ਹੋਇਆ ਹੈ ਅਤੇ ਹਰ ਐਤਵਾਰ ਇੱਥੇ ਵੱਡੀ ਗਿਣਤੀ 'ਚ ਉਹਨਾਂ ਦੇ ਚਾਹਣ ਵਾਲੇ ਪ੍ਰਸ਼ੰਸਕ ਜੁੜਦੇ ਹਨ। ਇਸ ਤੋਂ ਇਲਾਵਾ ਸੋਸ਼ਲ ਮੀਡੀਆ, YouTube, Facebook ਅਤੇ Instagram ਉੱਤੇ ਲੱਖਾਂ ਲੋਕ ਇਹਨਾਂ ਨਾਲ ਜੁੜੇ ਹੋਏ ਹਨ। ਦੂਸਰਾ ਵੱਡਾ ਇਹ ਜਿਹੜਾ ਡੇਰਾ ਹੈ, ਇਹ ਪਾਸਟਰ ਅੰਕਰ ਨਰੂਲਾ ਹਿਰਾਂ ਦਾ ਹੈ। ਇਹ ਪਾਸਟਰ ਅੰਕਰ ਨਰੂਲਾ ਕੌਣ ਨੇ? The Church of Signs and Wonders, ਇਸ ਮਿਨਿਸਟਰੀ ਦਾ ਹੈੱਡਕੁਆਟਰ ਜਲੰਧਰ ਪਿੰਡ ਦਾ ਪਿੰਡ ਖਾਬੜਾ ਹੈ ਅਤੇ ਇਹ ਭਾਰਤ ਵਿੱਚ ਸਭ ਤੋਂ ਵੱਡੀ ਅਤੇ ਤੇਜ਼ੀ ਨਾਲ ਵਧ ਰਹੀ ਮਿਨਿਸਟਰੀ ਹੋਣ ਦਾ ਦਾਅਵਾ ਵੀ ਕਰਦੇ ਨੇ। ਇਸ ਮਿਨਿਸਟਰੀ ਦਾ ਕਰਤਾ ਧਰਤਾ ਪਾਸਟਰ ਅੰਕਰ ਯੂਸਫ ਨਰੂਲਾ ਹੈ ਅਤੇ ਉਹਨਾਂ ਦਾ ਪਿਛੋਕੜ ਖੱਤਰੀ ਪਰਿਵਾਰ ਨਾਲ ਹੈ। The Church of Signs and Wonders the website ਵਿੱਚ ਇਹ ਦਾਅਵਾ ਕੀਤਾ ਗਿਆ ਹੈ ਕਿ ਈਸਾਈ ਧਰਮ ਵਿੱਚ ਆਉਣ ਤੋਂ ਪਹਿਲਾਂ ਅੰਕਰ ਨਰੂਲਾ ਨਸ਼ੇ ਤੇ ਬਿਮਾਰੀ ਤੋਂ ਤੰਗ ਆ ਕੇ ਖੁਦਕਸ਼ੀ ਕਰਨ ਤੱਕ ਪਹੁੰਚ ਚੁੱਕਾ ਸੀ, ਪਰ ਈਸਾਈ ਧਰਮ ਵਿੱਚ ਆਉਣ ਤੋਂ ਬਾਅਦ ਉਹਨਾਂ ਦੀ ਜ਼ਿੰਦਗੀ ਬਦਲ ਗਈ। ਅੰਕਰ ਨਰੂਲਾ ਆਪਣੇ ਅਦਾਰੇ ਦੀ ਦੇਸ਼ ਵਿਦੇਸ਼ ਵਿੱਚ 100 ਬ੍ਰਾਂਚਾਂ ਹੋਣ ਦਾ ਦਾਅਵਾ ਕਰਦੇ ਹਨ। ਇਸ ਵਿੱਚ ਕੈਨੇਡਾ, ਅਮਰੀਕਾ, ਜਰਮਨੀ, ਬਰਤਾਨੀਆ, ਇਟਲੀ ਪ੍ਰਮੁੱਖ ਹਨ। 2008 ਵਿੱਚ 3 ਲੋਕਾਂ ਦੇ ਨਾਲ ਪਾਸਟਰ ਅੰਕਰ ਨੇ ਇਹ ਚਰਚ ਸ਼ੁਰੂ ਕੀਤੀ ਸੀ ਅਤੇ ਹੁਣ ਚਰਚ ਦਾ ਦਾਅਵਾ ਹੈ ਕਿ ਉਸ ਦੇ 4 ਲੱਖ ਤੋਂ ਜ਼ਿਆਦਾ ਮੈਂਬਰ ਹਨ ਅਤੇ ਲਗਾਤਾਰ ਇਸ ਵਿੱਚ ਇਜ਼ਾਫਾ ਹੋ ਰਿਹਾ ਹੈ। ਪਾਸਟਰ ਅੰਕਰ ਨਰੂਲਾ ਦੇ ਦੋ ਚਰਚ ਹਨ। ਇਹਨਾਂ ਵਿੱਚੋਂ ਇੱਕ ਜਲੰਧਰ ਨੇੜੇ ਖਾਬੜਾ ਪਿੰਡ ਵਿੱਚ ਅਤੇ ਦੂਜਾ ਗੁਰਦਾਸਪੁਰ ਵਿੱਚ ਹੈ। ਅੰਕਰ ਮਿਨਿਸਟਰੀ ਦੇ ਪ੍ਰਬੰਧਕ ਗੌਰਵ ਦੱਸਦੇ ਹਨ ਕਿ ਖਾਬੜਾ ਚਰਚ 100 ਏਕੜ ਵਿੱਚ ਫੈਲਿਆ ਹੋਇਆ ਹੈ, ਜਿਸ ਵਿੱਚ ਵੱਡੇ ਵੱਡੇ ਪ੍ਰਾਰਥਨਾ ਹਾਲ ਤੋਂ ਇਲਾਵਾ ਲੰਗਰ ਹਾਲ ਵੀ ਹੈ, ਜਿੱਥੇ ਹਰ ਧਰਮ ਦੇ ਲੋਕ ਹਾਜ਼ਰੀ ਭਰਦੇ ਨੇ। ਅੰਕਰ ਨਰੂਲਾ ਆਪਣੇ ਅਦਾਰੇ ਦੀਆਂ ਦੇਸ਼ ਵਿੱਚ 100 ਬ੍ਰਾਂਚਾਂ ਹੋਣ ਦਾ ਦਾਅਵਾ ਕਰਦੇ ਹਨ। ਅੰਕਰ ਨਰੂਲਾ ਦੇ ਅਦਾਰੇ ਦਾ ਇਹ ਵੀ ਦਾਅਵਾ ਹੈ ਕਿ ਹਰ ਹਫ਼ਤੇ 3 ਲੱਖ member the Church of Signs and Wonder ਵਿੱਚ ਆਉਂਦੇ ਹਨ। ਇਸ ਤੋਂ ਇਲਾਵਾ ਆਨਲਾਈਨ ਸਾਧਨਾਂ ਰਾਹੀਂ ਵੀ ਆਪਣੇ ਮੈਂਬਰਾਂ ਨਾਲ ਪਾਸਟਰ ਅੰਕਰ ਜੁੜਦੇ ਹਨ। ਉਹਨਾਂ ਦੇ YouTube channel ਉੱਤੇ ਲੱਖਾਂ ਸਬਸਕ੍ਰਾਈਬਰ ਹਨ। ਇਹਨਾਂ ਵੱਲੋਂ ਸੋਫੀਆ ਇੰਸਟੀਚਿਊਟ ਆਫ ਐਕਸੀਲੈਂਸ ਨਾਮਕ ਸੰਸਥਾ ਵੀ ਖੋਲ੍ਹੀ ਹੋਈ ਹੈ, ਜਿਸ ਦਾ ਕੰਮ ਗਰੀਬ ਬੱਚਿਆਂ ਨੂੰ PCS ਤੇ IAS ਤੇ ਹੋਰ ਪ੍ਰੀਖਿਆਵਾਂ ਲਈ ਤਿਆਰ ਕਰਨਾ ਹੈ।
ਜਾਣਕਾਰ ਇਹ ਵੀ ਮੰਨਦੇ ਹਨ ਕਿ Punjab ਵਿੱਚ ਸਰਕਾਰੀ ਅੰਕੜੇ ਮੁਤਾਬਕ ਈਸਾਈ ਕੁੱਲ ਭਾਈਚਾਰੇ ਦੀ ਗਿਣਤੀ ਜਿਹੜੀ ਹੈ ਉਹ 3,48,000 ਹੈ, ਪਰ ਪਾਸਟਰ ਅੰਕਰ ਇਕੱਲਾ ਹੀ 4 ਲੱਖ ਸ਼ਰਧਾਲੂਆਂ ਦੇ ਆਪਣੇ ਨਾਲ ਜੁੜੇ ਹੋਣ ਦਾ ਦਾਅਵਾ ਕਰਦਾ ਹੈ। ਇਸ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ Punjab ਵਿੱਚ ਈਸਾਈ ਧਰਮ ਦਾ ਵਿਸਤਾਰ ਪਿਛਲੇ ਸਾਲਾਂ ਵਿੱਚ ਕਿੰਨੇ ਵੱਡੇ ਪੱਧਰ ਤੇ ਹੋਇਆ ਹੈ। ਚਰਚ ਵੱਲੋਂ ਆਪਣੀ ਵੈਬਸਾਈਟ ਉੱਤੇ ਕਈ ਵੀਡੀਓ ਅਪਲੋਡ ਕੀਤੀਆਂ ਗਈਆਂ ਹਨ, ਜਿਨ੍ਹਾਂ ਵਿੱਚ ਮਰੀਜ਼ਾਂ ਦੀਆਂ ਵੱਖ-ਵੱਖ ਬਿਮਾਰੀਆਂ ਨੂੰ ਠੀਕ ਕਰਨ ਦਾ ਦਾਅਵਾ ਕੀਤਾ ਗਿਆ ਹੈ। ਹਰ ਵੀਰਵਾਰ ਅਤੇ ਐਤਵਾਰ ਨੂੰ ਭਾਰੀ ਤਾਦਾਦ ਵਿੱਚ ਜਿਹੜੇ ਲੋਕ ਨੇ ਸ਼ਰਧਾਲੂ ਦੇ ਰੂਪ ਵਿੱਚ ਇੱਥੇ ਪਹੁੰਚਦੇ ਹਨ। ਕਪੂਰਥਲੇ ਦਾ ਖੋਜੇਵਾਲਾ ਵਿੱਚ ਇੱਕ ਹੋਰ ਮਸ਼ਹੂਰ ਚਰਚ ਹੈ, ਜਿਹਦਾ ਨਾਂ ਦੀ ਓਪਨ ਡੋਰ ਚਰਚ ਹੈ। Punjab ਦੇ ਦੁਆਬਾ ਖੇਤਰ ਦਾ ਇਹ ਦੂਜਾ ਵੱਡਾ ਚਰਚ ਕਪੂਰਥਲਾ ਜ਼ਿਲ੍ਹੇ ਦੇ ਪਿੰਡ ਖੋਜੇਵਾਲਾ ਵਿਖੇ ਸਥਾਪਿਤ ਹੈ। ਦੀ ਓਪਨ ਡੋਰ ਚਰਚ ਹੈ। ਇਸ ਚਰਚ ਦੇ ਕਰਤਾ ਧਰਤਾ ਮਾਸਟਰ ਹਰਪ੍ਰੀਤ ਦਿਓਲ ਹਨ। ਪਿੰਡ ਦੇ ਐਨ ਵਿਚਕਾਰ ਚਰਚ ਦੀ ਇੱਕ ਵੱਡੀ ਵਿਸ਼ਾਲ ਇਮਾਰਤ ਬਣਾਈ ਗਈ ਹੈ ਅਤੇ ਇੱਥੇ ਹੀ ਪਾਸਟਰ ਹਰਪ੍ਰੀਤ ਦਿਓਲ ਨੇ ਆਪਣਾ ਦਫ਼ਤਰ ਬਣਾਇਆ ਹੋਇਆ ਹੈ, ਜਿੱਥੇ ਸੁਰੱਖਿਆ ਲਈ ਬਾਊਂਸਰ ਵੀ ਰੱਖੇ ਹੋਏ ਹਨ। ਹਰ ਐਤਵਾਰ ਨੂੰ ਭਾਰੀ ਗਿਣਤੀ ਵਿੱਚ ਲੋਕ ਇੱਥੇ ਹਾਜ਼ਰੀਆਂ ਭਰਦੇ ਹਨ। ਪਾਸਟਰ ਹਰਪ੍ਰੀਤ ਦਿਓਲ ਦਾ ਪਿਛੋਕੜ ਵੀ ਜੱਟ ਪਰਿਵਾਰ ਨਾਲ ਸੰਬੰਧਿਤ ਹੈ ਅਤੇ ਉਹਨਾਂ ਦੇ ਪਿਤਾ ਨੇ ਈਸਾਈ ਧਰਮ ਅਪਣਾ ਲਿਆ ਸੀ, ਜਿਸ ਤੋਂ ਬਾਅਦ ਬਾਕੀ ਪਰਿਵਾਰ ਵੀ ਇਸ ਧਰਮ ਨਾਲ ਜੁੜ ਗਿਆ। ਪਾਸਟਰ ਹਰਪ੍ਰੀਤ ਦਿਓਲ ਦੇ ਨਾਲ ਉਹਨਾਂ ਦੀ ਪਤਨੀ ਗੁਰਸ਼ਰਨ ਕੌਰ ਵੀ ਚਰਚ ਦਾ ਕੰਮਕਾਜ ਵੇਖਦੀ ਹੈ। ਪਾਸਟਰਾਂ ਦਾ ਸਿਆਸੀ ਦਬਦਬਾ Punjab ਵਿੱਚ ਇੰਨਾ ਵੱਧ ਗਿਆ ਹੈ ਕਿ ਜਿਹੜੀਆਂ ਪਾਸਟਰਾਂ ਨੂੰ ਆ ਰਹੀਆਂ ਸਮੱਸਿਆਵਾਂ ਤੇ ਸਮਾਜਿਕ ਕੰਮਾਂ ਲਈ 2 ਸਾਲ ਪਹਿਲਾਂ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਦਾ ਗਠਨ ਕੀਤਾ ਗਿਆ ਸੀ। ਐਕਸ਼ਨ ਕਮੇਟੀ ਦੇ ਮੁਤਾਬਕ ਚੇਅਰਮੈਨ ਗੌਰਵ ਮੁਤਾਬਕ ਉਹਨਾਂ ਨਾਲ 10,000 ਪਾਸਟਰ ਜੁੜੇ ਹੋਏ ਹਨ ਅਤੇ ਇਹ ਸੰਸਥਾ ਦਾ ਕੰਮ ਪਾਸਟਰਾਂ ਨੂੰ ਪੇਸ਼ ਆ ਰਹੀਆਂ ਦਿੱਕਤਾਂ ਨੂੰ ਨਿਪਟਾਰਾ ਕਰਨਾ, ਉਹਨਾਂ ਦਾ ਨਿਪਟਾਰਾ ਕਰਨਾ ਤੇ ਭਾਈਚਾਰਕ ਸਾਂਝ ਕਾਇਮ ਕਰਨੀ ਹੈ ਅਤੇ ਸਮਾਜ ਦੇ ਭਲਾਈ ਦੇ ਕੰਮਾਂ ਲਈ ਕੰਮ ਕਰਨਾ ਪ੍ਰਮੁੱਖ ਕੰਮ ਹੈ। ਉਹਨਾਂ ਮੁਤਾਬਕ ਐਕਸ਼ਨ ਕਮੇਟੀ ਦਾ ਕੋਈ ਵੀ ਸਿਆਸੀ ਉਦੇਸ਼ ਨਹੀਂ ਹੈ। 2023 ਵਿੱਚ ਈਸਾਈ ਧਰਮ ਦੇ ਨਿੱਜੀ ਡੇਰਿਆਂ ਦੇ ਲਈ ਪੈਂਟੋਕੋਸਟਲ ਕ੍ਰਿਸਚਨ ਪ੍ਰਬੰਧਕ ਕਮੇਟੀ PCPC ਦਾ ਗਠਨ ਖੋਜੇਵਾਲਾ ਚਰਚ ਦੇ ਪ੍ਰਬੰਧਕ ਪਾਸਟਰ ਹਰਪ੍ਰੀਤ ਦਿਓਲ ਵੱਲੋਂ ਕੀਤਾ ਗਿਆ ਸੀ। ਇਸ ਕਮੇਟੀ ਦਾ ਮਕਸਦ ਨਿੱਜੀ ਤੌਰ ਤੇ ਕੰਮ ਕਰ ਰਹੇ ਪਾਸਟਰਾਂ ਨੂੰ ਆਪਣੇ ਨਾਲ ਜੋੜਨਾ ਸੀ ਅਤੇ ਉਹਨਾਂ ਨੂੰ ਪੇਸ਼ ਆ ਰਹੀਆਂ ਦਿੱਕਤਾਂ ਨੂੰ ਹੱਲ ਕਰਨਾ ਵੀ ਸੀ। ਇਸ ਤੋਂ ਬਾਅਦ PCPC ਵੱਲੋਂ ਸਿਆਸੀ ਦਬਦਬਾ ਕਾਇਮ ਕਰਨ ਦੇ ਮਕਸਦ ਨਾਲ ਵੀ 2023 ਦੇ ਵਿੱਚ ਯੂਨਾਈਟਿਡ Punjab ਪਾਰਟੀ ਯਾਨੀ ਕਿ UPP ਦਾ ਗਠਨ ਕਰਕੇ Punjab ਦੀ ਰਾਜਨੀਤੀ ਵਿੱਚ ਐਂਟਰੀ ਮਾਰਨ ਦੀ ਕੋਸ਼ਿਸ਼ ਕੀਤੀ ਗਈ ਸੀ।
ਪਾਰਟੀ ਕਾਇਮ ਕਰਨ ਪਿੱਛੇ ਪੀਸੀ ਦੀ ਦਲੀਲ ਇਹ ਸੀ ਕਿ ਈਸਾਈ ਭਾਈਚਾਰੇ ਦੀਆਂ ਸਮੱਸਿਆਵਾਂ ਸੂਬੇ ਦੀਆਂ ਪ੍ਰਮੁੱਖ ਪਾਰਟੀਆਂ ਵੱਲੋਂ ਹੱਲ ਨਹੀਂ ਕੀਤੀਆਂ ਜਾਂਦੀਆਂ, ਇਸ ਕਰਕੇ ਇਸ ਦਾ ਗਠਨ ਕੀਤਾ ਗਿਆ ਹੈ। 2023 ਵਿੱਚ ਜਲੰਧਰ ਲੋਕ ਸਭਾ ਜਿਮਨੀ ਚੋਣ ਵਿੱਚ ਇਸ ਪਾਰਟੀ ਨੇ ਲੜਨ ਦਾ ਐਲਾਨ ਵੀ ਕੀਤਾ, ਪਰ ਬਾਅਦ ਵਿੱਚ ਯੂਨਾਈਟਿਡ Punjab ਪਾਰਟੀ ਨੇ ਆਮ ਆਦਮੀ ਪਾਰਟੀ ਦੀ ਹਮਾਇਤ ਕਰ ਦਿੱਤੀ ਸੀ। ਪਾਰਟੀ ਦਾ ਗਠਨ ਜ਼ਰੂਰ ਕੀਤਾ ਗਿਆ, ਪਰ ਅਜੇ ਤੱਕ Punjab ਵਿੱਚ ਇਸ ਦਾ ਕੋਈ ਵੀ ਵਿਧਾਇਕ ਜਾਂ ਸੰਸਦ ਮੈਂਬਰ ਨਹੀਂ ਬਣ ਸਕਿਆ। ਅਕਸਰ ਚੋਣਾਂ ਸਮੇਂ ਵੋਟਾਂ ਦੇ ਲਈ Punjab ਦੀਆਂ ਰਾਜਨੀਤਿਕ ਪਾਰਟੀਆਂ ਦੇ ਕਈ ਆਗੂ ਇਹਨਾਂ ਚਰਚਾਂ ਵਿੱਚ ਹਾਜ਼ਰੀਆਂ ਭਰਦੇ ਹਨ। ਇਹ ਜਿਹੜੇ ਪਾਸਟਰ ਨੇ, ਇਹਨਾਂ ਨੂੰ ਫਿਲਮੀ ਅਦਾਕਾਰਾਂ ਦਾ ਵੀ ਸਹਾਰਾ ਮਿਲਿਆ ਹੋਇਆ ਹੈ। ਨਿੱਜੀ ਡੇਰਿਆਂ ਵੱਲੋਂ ਫਿਲਮੀ ਕਲਾਕਾਰਾਂ ਨੂੰ ਸੱਦਣ ਦਾ ਵੀ ਟ੍ਰੈਂਡ ਸ਼ੁਰੂ ਹੋ ਗਿਆ ਹੈ, ਜਿਸ ਕਰਕੇ ਇਹਨਾਂ ਵਿੱਚ ਪਿਛਲੇ ਸਮੇਂ ਦੌਰਾਨ ਆਪਸੀ ਖਿੱਚੋਤਾਣ ਵੀ ਵੇਖਣ ਨੂੰ ਮਿਲ ਰਹੀ ਹੈ। ਬਾਲੀਵੁੱਡ ਦੇ ਕਈ ਵੱਡੇ ਐਕਟਰ, ਜਿਨ੍ਹਾਂ ਵਿੱਚ ਗੁਲਸ਼ਨ ਗਰੋਵਰ, ਮਹਿਮਾ ਚੌਧਰੀ, ਕ੍ਰਿਸ਼ਨਾ ਅਭਿਸ਼ੇਕ, ਕੀਕੂ ਸ਼ਾਰਦਾ, ਰਾਖੀ ਸਵੰਤ, ਪ੍ਰੇਮ ਚੋਪੜਾ, ਜਯਾ ਪ੍ਰਦਾ, ਸ਼ਨੀਲ ਸੈਟੀ ਸਮੇਤ ਕਈ ਹੋਰ ਐਕਟਰ ਕ੍ਰਿਸਮਸ ਦੇ ਮੌਕੇ ਉੱਤੇ ਪਾਸਟਰ ਬਜਿੰਦਰ ਸਿੰਘ ਦੇ ਵੱਖ-ਵੱਖ ਚਰਚਾਂ ਵਿੱਚ ਹਾਜ਼ਰੀਆਂ ਭਰ ਚੁੱਕੇ ਹਨ। ਨਾਮੀ ਐਕਟਰਾਂ ਦੀ ਹਾਜ਼ਰੀ ਨੂੰ ਲੈ ਕੇ ਵੱਡੇ ਪੱਧਰ ਉੱਤੇ ਪਾਸਟਰ ਬਜਿੰਦਰ ਸਿੰਘ ਵੱਲੋਂ ਪ੍ਰਚਾਰ ਵੀ ਕੀਤਾ ਜਾਂਦਾ ਹੈ। ਪਾਸਟਰ ਬਜਿੰਦਰ ਸਿੰਘ ਦੇ ਇਸ ਕਦਮ ਦੀ ਪਾਸਟਰ ਅੰਕਰ ਨਰੂਲਾ ਵੱਲੋਂ ਆਲੋਚਨਾ ਵੀ ਕੀਤੀ ਗਈ ਹੈ ਤੇ ਨਾਲ ਹੀ ਆਖਿਆ ਗਿਆ ਹੈ ਕਿ ਚਰਚ ਕੋਈ ਸਰਕਸ ਦਾ ਰਿੰਗ ਨਹੀਂ ਹੈ। ਫਿਲਮੀ ਐਕਟਰਾਂ ਦੇ ਮੁੱਦੇ ਉੱਤੇ ਪਾਸਟਰ ਬਜਿੰਦਰ ਸਿੰਘ ਮਿਨਿਸਟਰੀ ਦੇ ਕੌਮੀ ਪ੍ਰਧਾਨ ਅਵਤਾਰ ਸਿੰਘ ਨੇ BBC Punjabi ਨੂੰ ਦੱਸਿਆ ਕਿ ਪਾਸਟਰ ਬਜਿੰਦਰ ਸਿੰਘ ਦਾ ਬਾਲੀਵੁੱਡ ਵਿੱਚ ਚੰਗਾ ਅਸਰ ਰਸੂਖ ਹੈ ਅਤੇ ਇਸੇ ਕਰਕੇ ਬਹੁਤ ਸਾਰੇ ਐਕਟਰ ਕ੍ਰਿਸਮਸ ਮਨਾਉਣ ਦੇ ਲਈ ਉਹਨਾਂ ਦੇ ਕੋਲ ਪਿਛਲੇ ਸਮੇਂ ਦੌਰਾਨ ਆਉਂਦੇ ਜਾਂਦੇ ਰਹਿੰਦੇ ਹਨ। ਮੇਜ਼ਬਾਨੀ ਦੇ ਤੌਰ ਤੇ ਫਿਲਮੀ ਐਕਟਰਾਂ ਦੇ ਰਹਿਣ, ਖਾਣ ਪੀਣ ਅਤੇ ਹਵਾਈ ਟਿਕਟਾਂ ਦਾ ਪ੍ਰਬੰਧ ਵੀ ਜਿਹੜਾ ਇਹਨਾਂ ਪਾਸਟਰਾਂ ਵੱਲੋਂ ਕੀਤਾ ਜਾਂਦਾ ਹੈ। ਸੋ ਇਹ ਸਭ ਕੁਝ ਤੋਂ ਇੱਦਾਂ ਲੱਗਦਾ ਹੈ ਕਿ ਇਹ ਕੋਈ ਪਰੰਪਰਾਗਤ ਈਸਾਈ ਧਰਮ ਦਾ ਪ੍ਰਚਾਰ ਨਹੀਂ ਹੋ ਰਿਹਾ, ਸਗੋਂ ਇਹ ਕੋਈ ਨਿੱਜੀ ਡੇਰੇ ਨੇ ਜਿਹੜੇ ਦੁਕਾਨਦਾਰੀ ਤੌਰ ਤੇ ਆਪਣੋ ਆਪਣੇ ਮਫਾਦਾਂ ਲਈ ਕੰਮ ਕਰ ਰਹੇ ਨੇ। ਲੋਕਾਂ ਨੂੰ ਭਰਮਾ ਕੇ ਉਹਨਾਂ ਦੇ ਦੁੱਖ ਦਰਦ ਦੂਰ ਕਰਨ ਲਈ ਸਟੇਜਾਂ ਉੱਤੇ ਡਰਾਮੇਬਾਜ਼ੀਆਂ ਕਰਕੇ ਲੋਕਾਂ ਨੂੰ ਆਪਣੇ ਮਗਰ ਲਾ ਰਹੇ ਨੇ ਤੇ ਲੋਕ ਵਿਚਾਰੇ ਜਿਹੜੇ ਨੇ ਉਹ ਗਰੀਬੀ ਤੇ ਅਨਪੜ੍ਹਤਾ ਦੇ ਮਾਰੇ ਇਹਨਾਂ ਦੇ ਪਿੱਛੇ ਲੱਗ ਕੇ ਆਪਣਾ ਸਮਾਂ ਨਸ਼ਟ ਕਰਦੇ ਨੇ ਤੇ ਨਾਲ ਦੀ ਨਾਲ ਉਹ ਇਹਨਾਂ ਦੇ ਫੈਲਾਏ ਹੋਏ ਭਰਮ ਜਾਲ ਵਿੱਚ ਲਗਾਤਾਰ ਫਸ ਰਹੇ ਨੇ। ਇਹ ਸੀ ਜੀ ਅੱਜ ਸਾਡਾ ਅੱਜ ਦਾ ਤੀਸਰੀ ਅੱਖ ਪ੍ਰੋਗਰਾਮ ਕਿ ਕੀ Punjab ਵਿੱਚ ਧਰਮ ਪਰਿਵਰਤਨ ਹੋ ਰਿਹਾ ਜਾਂ ਡੇਰਾਵਾਦ ਜਿਹੜਾ ਉਹਦੀ ਇੱਕ ਨਵੇਂ ਰੂਪ ਵਿੱਚ ਜਿਹੜੀ ਆ ਉਹ ਉਤਪਤੀ ਸਾਡੇ ਸਾਹਮਣੇ ਆਈ ਨਜ਼ਰ ਆ ਰਹੀ ਹੈ। ਧੰਨਵਾਦ।